ਸਰ, ਅੱਜ ਨਗਰ ਕੌਂਸਲ ਬਿਲਡਿੰਗ ਦਾ ਨੀਂਹ ਪੱਥਰ ਰੱਖਿਆ, ਕਿੰਨੇ ਰੁਪਏ ਦੀ ਲਾਗਤ ਨਾਲ ਬਣ ਰਿਹਾ ਤੇ ਕੀ ਸ਼ਹਿਰ ਲਈ ਕੀਤਾ ਜਾ ਰਿਹਾ ਹੈ?
ਦੇਖੋ, ਜਿਹੜਾ ਨਗਰ ਕੌਂਸਲ ਦਾ ਦਫ਼ਤਰ ਹੈ, ਬੜਾ ਪੁਰਾਣਾ ਬਣਿਆ ਹੋਇਆ ਸੀ ਅਤੇ ਖੰਡਰ ਹਾਲਤ ਦੇ ਵਿੱਚ ਵੀ ਸੀ। ਜਿਹੜਾ ਪਿਛਲੇ ਲੰਬੇ ਸਮੇਂ ਤੋਂ ਇਹ ਮੰਗ ਸੀ, ਮੁਲਾਜ਼ਮਾਂ ਦੀ ਮੰਗ ਸੀ, ਮੁਲਾਜ਼ਮਾਂ ਨੂੰ ਬੈਠਣਾ ਹੀ ਬੜਾ ਔਖਾ ਲੱਗਦਾ ਸੀ ਅਤੇ ਇਸ ਤਰ੍ਹਾਂ ਉੱਪਰੋਂ ਖਲੇਪੜ ਗਿਰ ਰਹੇ ਸੀ, ਰਿਸਕੀ ਵੀ ਸੀ, ਪਰ ਪਿਛਲੀਆਂ ਸਰਕਾਰਾਂ ਨੇ ਕੋਈ ਧਿਆਨ ਨਹੀਂ ਦਿੱਤਾ ਇਸ ਗੱਲ ਵੱਲ। ਅਤੇ ਹੁਣ ਨਗਰ ਕੌਂਸਲ ਨੇ, ਪ੍ਰਧਾਨ ਜੀ ਅਤੇ ਸਮੁੱਚੇ ਮੈਂਬਰ ਸਾਹਿਬਾਨ ਨੇ ਮਤਾ ਪਾਸ ਕਰਕੇ ਅਤੇ ਇਹਦੀ ਜਿਹੜੀ ਰਾਸ਼ੀ ਵੀ ਮਨਜ਼ੂਰ ਕਰਾਈ ਹੈ। 46 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਦਫ਼ਤਰ ਜਿਹੜਾ ਬਣਨ ਜਾ ਰਿਹਾ, ਬਿਲਕੁਲ ਮਾਡਰਨ ਤਰੀਕੇ ਦੇ ਨਾਲ, ਜਿੱਥੇ ਮੁਲਾਜ਼ਮਾਂ ਨੂੰ ਚੰਗਾ ਬੈਠਣ ਦੀ ਸੁਵਿਧਾ ਹੋਏਗੀ ਅਤੇ ਲੋਕਾਂ ਦੇ ਵੀ ਆਉਣ ਜਾਣ ਵਾਲਿਆਂ ਨੂੰ ਇੱਕ ਹਰ ਤਰ੍ਹਾਂ ਦਾ ਉਹਨਾਂ ਦੇ ਲਈ ਵੀ ਠੀਕ ਪ੍ਰਬੰਧ ਇੱਥੇ ਹੋਣਗੇ ਅਤੇ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਇਹ ਜਿਹੜੀ ਹੈ ਇਹ ਬਣ ਕੇ ਤਿਆਰ ਹੋ ਜਾਣੀ ਹੈ। ਬਾਕੀ ਨਗਰ ਕੌਂਸਲ ਲਹਿਰਾ ਲੋਕਾਂ ਦੀ ਸੇਵਾ ਦੇ ਲਈ ਵਚਨਬੱਧ ਹੈ ਅਤੇ ਲੋਕਾਂ ਦੀ ਸੇਵਾ ਬੜੇ ਚੰਗੇ ਢੰਗ ਦੇ ਨਾਲ ਕਰ ਰਹੀ ਹੈ। 5 ਕਰੋੜ ਦੀ ਗ੍ਰਾਂਟ ਪਹਿਲਾਂ ਆਈ ਅਤੇ 5 ਕਰੋੜ ਦੀ ਗ੍ਰਾਂਟ ਦੇ ਨਾਲ, 5 ਕਰੋੜ ਦੀ ਜਿਹੜੀ ਗ੍ਰਾਂਟ ਹੈ, ਉਸ ਦੇ ਨਾਲ ਸ਼ਹਿਰ ਦੇ ਕੰਮ ਹੈ ਜਿਹੜੇ, ਜਿੱਥੇ ਵੀ ਜ਼ਰੂਰਤ ਸੀ, ਕੋਈ ਪ੍ਰੀ ਮਿਕਸ ਪੈਣੇ ਸੀ ਸੜਕਾਂ 'ਤੇ ਜਾਂ ਹੋਰ ਕੋਈ ਵੀ ਕੰਮ ਹੋਣ ਵਾਲੇ ਸੀ, ਉਹ ਕੰਮ ਵੀ ਕਰਵਾਏ ਆ। ਅਤੇ ਵੱਡੀ ਜਿਹੜੀ ਲਹਿਰੇ ਦੀ ਡਿਚ ਡਰੇਨ ਜਿਹੜੀ ਸ਼ਹਿਰ ਦੇ ਵਿੱਚੋਂ ਵਿੱਚ ਜਾਂਦੀ ਸੀ 3 ਕਿਲੋਮੀਟਰ, ਉਹ ਇੱਕ ਕਿਸਮ ਦਾ ਖੂਹ ਸੀ ਅਤੇ ਉਹਦੇ ਕੰਢਿਆਂ 'ਤੇ ਲੋਕ ਬੜੇ ਵਸੇ ਹੋਏ ਸੀ ਅਤੇ ਸਲਮ ਬਸਤੀ ਜਿਹਨੂੰ ਕਹਿੰਦੇ ਨੇ, ਗਰੀਬ ਲੋਕ ਉੱਥੇ ਵਸੇ ਹੋਏ ਸੀ ਅਤੇ ਉਹਨਾਂ ਦੇ ਲਈ ਉੱਥੇ ਰਹਿਣਾ ਵੀ ਦੁੱਭਰ ਸੀ। ਔਰ ਮੈਨੂੰ ਕਿਉਂਕਿ ਰਾਜਨੀਤੀ 'ਚ ਲੰਬੇ ਸਮੇਂ ਤੋਂ ਮੈਂ ਵਿਚਰ ਰਿਹਾ, ਪਿਛਲੇ 50 ਸਾਲਾਂ ਤੋਂ ਅਲੱਗ-ਅਲੱਗ ਪਾਰਟੀਆਂ ਉਹਨਾਂ ਲੋਕਾਂ ਨੂੰ ਵੋਟਾਂ ਦੇ ਸਮੇਂ ਗੁੰਮਰਾਹ ਕਰਦੀਆਂ ਰਹੀਆਂ, ਵੋਟਾਂ ਦੇ ਸਮੇਂ ਵਾਅਦੇ ਕਰਦੀਆਂ ਰਹੀਆਂ, ਇਹ ਡਿਚ ਡਰੇਨ ਕਵਰ ਕਰ ਦਿਆਂਗੇ, ਇਹ ਡਿਚ ਡਰੇਨ ਦੇ ਉੱਤੇ ਸਲੈਬ ਪਾ ਦਿਆਂਗੇ, ਪਰ ਕਿਸੇ ਕੱਖ ਨਹੀਂ ਕੀਤਾ। ਅਤੇ ਹੁਣ ਭਗਵਾਨ ਦੀ ਕਿਰਪਾ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਇਸ ਕੰਮ ਦੇ ਲਈ 15 ਕਰੋੜ ਰੁਪਏ ਦਾ ਟੈਂਡਰ ਹੈ ਜਿਹੜਾ ਉਹ ਲੱਗਿਆ ਅਤੇ ਇਹੀ ਡਿਚ ਡਰੇਨ ਜਿਹੜੀ ਇੱਕ ਸਰਾਪ ਸੀ ਲੋਕਾਂ ਦੇ ਲਈ, ਉਹ ਇਹ ਹੁਣ ਇੱਕ ਵਰਦਾਨ ਬਣ ਗਈ ਹੈ। ਇਹ ਸਾਰੀ ਡਿਚ ਡਰੇਨ ਨੂੰ ਕਵਰ ਕਰਕੇ ਵੱਡੇ ਪਾਈਪ ਇਹਦੇ ਵਿੱਚ ਪਾ ਕੇ ਇਸ ਤਰੀਕੇ ਦੇ ਨਾਲ ਇਹਨੂੰ ਬਣਾਇਆ ਗਿਆ ਕਿ ਉੱਪਰ ਇਸ ਦੇ ਸੜਕ 30 ਫੁੱਟ ਦੇ ਕਰੀਬ ਜਿਹਦੀ ਚੌੜਾਈ ਹੈ, ਉਹ ਸੜਕ ਬਣਾਈ ਗਈ ਹੈ।
ਅਤੇ ਜਿਹੜੀਆਂ ਦੁਕਾਨਾਂ ਦੇ ਅੱਗੇ ਦੀ, ਇਹ ਘਰਾਂ ਦੇ ਅੱਗੇ ਦੀ ਲੰਘਦਾ ਸੀ, ਹਰ ਸਮੇਂ ਖਤਰਾ ਬਣਿਆ ਰਹਿੰਦਾ ਸੀ, ਜਾਨ ਦਾ ਖੌਅ ਸੀ, ਉਹਨਾਂ ਤੋਂ ਲੋਕਾਂ ਨੂੰ ਵੱਡੀ ਰਾਹਤ ਮਿਲੀ ਹੈ। ਅਤੇ ਇਸ ਦੇ ਨਾਲ ਜਿਹੜਾ ਸ਼ਹਿਰ ਦਾ ਮੇਨ ਜਿੱਥੇ ਐਂਟਰੀ ਹੈ ਸ਼ਹਿਰ ਦੀ ਨਹਿਰ ਦੇ ਉੱਤੇ, ਉਹਨੂੰ ਇੱਕ ਬਹੁਤ ਵਧੀਆ ਦਿੱਖ ਦਿੱਤੀ ਗਈ ਹੈ। ਜਿਸ ਤਰ੍ਹਾਂ ਤੁਸੀਂ ਦੇਖਿਆ ਹੋਣਾ ਵੱਡੇ ਸ਼ਹਿਰਾਂ ਦੇ ਵਿੱਚ ਜਦੋਂ ਕਿਸੇ ਸ਼ਹਿਰ ਦੀ ਐਂਟਰੀ ਹੁੰਦੀ ਹੈ ਤਾਂ ਪਤਾ ਲੱਗਦਾ ਕਿਸੇ ਸ਼ਹਿਰ ਦੇ ਵਿੱਚ ਐਂਟਰ ਹੋ ਰਹੇ ਹਾਂ। ਸੋ ਇੱਕ ਬਹੁਤ ਵਧੀਆ ਦਿੱਖ, ਬੜਾ ਖੁੱਲ੍ਹਾ ਉਹ ਬਣਾ ਕੇ ਉਹਨੂੰ ਦਿੱਖ ਦਿੱਤੀ ਗਈ ਹੈ। ਅਤੇ ਜਾਖਲ ਰੋਡ 'ਤੇ ਸਾਰੀਆਂ ਜਿੱਥੋਂ ਡਿਚ ਡਰੇਨ ਲੰਘਦੀ ਸੀ, ਜਿੱਥੇ ਜਿੱਥੇ ਲੋਕਾਂ ਨੇ ਡਿਮਾਂਡ ਜਿਸ ਤਰ੍ਹਾਂ ਦੀ ਕੀਤੀ ਉਹ ਪੂਰੀ ਕੀਤੀ। ਉੱਥੇ ਪਿੱਛੇ ਹਨੂੰਮਾਨ ਜੀ ਦਾ ਮੰਦਰ ਹੈ, ਉਹਨਾਂ ਕਿਹਾ ਵੀ ਸਾਡੇ ਅੱਗੇ ਇੱਥੇ ਕਰ ਦਿਓ, ਫਿਰ ਅੱਗੇ ਡੇਰਾ ਸੱਚਾ ਸੌਦਾ, ਉਹਨਾਂ ਨੇ ਕਿਹਾ ਹੋਰ ਅੱਗੇ ਕਰ ਦਿਓ। ਸੋ ਪੂਰੀ ਲੋਕਾਂ ਦੀ ਮੁਤਾਬਕ ਇਹ ਡਿਚ ਡਰੇਨ ਦਾ ਕੰਮ ਹੈ ਜਿਹੜਾ ਕਰਾਇਆ ਗਿਆ, ਇੱਕ ਜੋ ਇੱਕ ਰਿਕਾਰਡ ਬਣ ਗਿਆ, ਜਿਹੜਾ ਇੱਕ ਸੈਰਗਾਹ ਬਣ ਗਈ ਹੈ, ਜਿਹੜੀ ਇੱਕ ਜਿੱਥੇ ਲੋਕਾਂ ਨੂੰ ਰਹਿਣਾ ਮੁਸ਼ਕਲ ਸੀ, ਬਦਬੂ ਆਉਂਦੀ ਸੀ। ਸੋ ਉਹ ਕੰਮ ਹੈ ਜਿਹੜਾ ਵੱਡਾ ਉਹ ਇੱਥੇ ਹੋਇਆ। ਅਤੇ ਹੁਣ ਜਿਹੜੀਆਂ ਨਾਲੀਆਂ ਨੇ, ਸਾਰੇ ਸ਼ਹਿਰ ਦੀਆਂ ਨਾਲੀਆਂ, ਉਹ ਨਾਲੀਆਂ ਨੂੰ ਢੱਕ ਦਿੱਤਾ ਜਾਵੇ, ਭਾਵੇਂ ਪੈਪ ਪਾ ਕੇ ਅਤੇ ਭਾਵੇਂ ਸਲੈਬਾਂ ਨਾਲ, ਉਹ ਅਲੱਗ-ਅਲੱਗ ਤਰ੍ਹਾਂ ਦੇ ਨਾਲ ਐਸਟੀਮੇਟ ਬਣਾਏ ਗਏ ਨੇ। ਕਰੀਬ 8 ਕਰੋੜ ਰੁਪਏ ਦਾ ਉਹ ਐਸਟੀਮੇਟ ਬਣਿਆ ਅਤੇ ਮੈਨੂੰ ਪੂਰਨ ਉਮੀਦ ਹੈ ਕਿ ਅਸੀਂ ਇਸ ਕੰਮ ਦੇ ਵਿੱਚ ਸਫਲ ਹੋਵਾਂਗੇ। ਅਤੇ ਬੇਸ਼ੱਕ ਆਹ ਇੱਕ ਵੱਡੀ ਵਿਪਦਾ ਜਿਹੜੀ ਆ ਗਈ ਹੈ ਪੰਜਾਬ ਦੇ ਉੱਤੇ, ਪਰ ਅਸੀਂ ਇਸ ਤੋਂ ਬਿਨਾਂ ਵੀ ਇਹ ਜਿਹੜੀ ਫੰਡ ਨੇ ਮਨਜ਼ੂਰ ਕਰਾ ਕੇ ਸਾਰੇ ਸ਼ਹਿਰ ਦੀਆਂ ਨਾਲੀਆਂ ਗੰਦ, ਜਿਵੇਂ ਕੋਈ ਦੇਖੋ ਮੱਛਰ ਪੈਦਾ ਹੁੰਦਾ, ਬਦਬੂ ਹੁੰਦੀ ਹੈ, ਇਹ ਸਾਰਾ ਕੁਛ ਹੈ ਜਿਹੜਾ ਅਸੀਂ ਇਹ ਛੇਤੀ ਕਰਕੇ ਦੇਵਾਂਗੇ। ਮੈਨੂੰ ਇਸ ਚੀਜ਼ ਦੀ ਪੂਰੀ ਉਮੀਦ ਹੈ। ਇਸ ਤੋਂ ਬਿਨਾਂ ਸਾਫ਼ ਸਫਾਈ ਬਾਰੇ ਸਾਰੇ MC ਸਾਹਿਬਾਨ ਬੈਠੇ ਹੈ, ਪ੍ਰਧਾਨ ਜੀ ਬੈਠੇ ਹੈ। ਸੋ ਇਹਦੇ ਲਈ ਵੀ ਪਰਸੋਂ ਵੀ ਚਰਚਾ ਹੋਈ ਹੈ ਅਤੇ ਸ਼ਹਿਰ ਨਿਵਾਸੀਆਂ ਨੂੰ ਹਰ ਤਰ੍ਹਾਂ ਦੇ ਨਾਲ ਸਾਰੀਆਂ ਸਹੂਲਤਾਂ, ਜਿਹੜੀਆਂ ਬੁਨਿਆਦੀ ਸਹੂਲਤਾਂ ਨੇ, ਉਹ ਦਿੱਤੀਆਂ ਜਾ ਰਹੀਆਂ ਨੇ ਅਤੇ ਨਗਰ ਕੌਂਸਲ ਹੋਰ ਚੰਗੇ ਢੰਗ ਦੇ ਨਾਲ ਲੋਕਾਂ ਦੀ ਸੇਵਾ ਜਿਹੜੀ ਉਹ ਕਰਦੀ ਰਹੇਗੀ।
ਕਈ ਵਾਰਡਾਂ ਦੇ ਵਿੱਚ ਪਾਣੀ ਦੀ ਸਮੱਸਿਆ ਆਉਂਦੀ ਸੀਗੀ, ਵਿਰੋਧੀਆਂ ਵੱਲੋਂ ਸਵਾਲ ਚੁੱਕੇ ਗਏ ਨੇ ਵੀ ਜਲ ਸਰੋਤ ਮੰਤਰੀ ਦੇ ਜਿਹੜੇ ਸ਼ਹਿਰ ਹੈ ਉੱਥੇ ਹੀ ਪਾਣੀ ਦੀ ਸਮੱਸਿਆ ਹੈ।
ਜਲ ਸਰੋਤ ਮੰਤਰੀ ਦਾ ਸ਼ਹਿਰ ਸਾਰਾ ਪੰਜਾਬ ਹੈ, ਮੇਰੇ ਲਈ ਸਾਰਾ ਪੰਜਾਬ ਇੱਕ ਹੈ। ਪਰ ਜੇ ਕਿਤੇ ਵੀ ਕੋਈ ਗੱਲ ਆਉਂਦੀ ਹੈ, ਦੇਖੋ ਪਾਣੀ ਦੀ ਗੱਲ ਇਹ ਸੀ ਹੁਣ ਜਿਹੜਾ ਪਾਣੀ ਹੈ, ਇੱਕ ਤਾਂ ਬਰਸਾਤਾਂ ਬੜੀਆਂ ਹੋਈਆਂ, ਬਰਸਾਤਾਂ ਦਾ ਪਾਣੀ ਹੈ ਜਿਹੜਾ ਉਹ ਟੈਂਕਾਂ ਦੇ ਵਿੱਚ ਵੀ ਜਾਂਦਾ, ਪਾਣੀ ਗੰਧਲਾ ਵੀ ਹੋ ਜਾਂਦਾ। ਅਤੇ ਦੂਜਾ ਪਾਈਪ ਕੁਛ ਜਿਵੇਂ ਮੈਨੂੰ ਦੱਸਿਆ ਇਹਨਾਂ ਨੇ ਪਾਈਪ ਚੈੱਕ ਵੀ ਕੀਤੇ ਨੇ, ਜਿੰਨਾ ਪਾਈਪਾਂ ਦੇ ਨਾਲ ਕਨੈਕਸ਼ਨ ਦਿੱਤੇ ਹੋਏ ਨੇ ਉਹ ਪਾਈਪ ਸੀ ਜਿਹੜੇ ਆਪਣਾ ਇਹੀ ਲੋਹੇ ਦੇ ਪਾਈਪ ਸੀ, ਉਹਨਾਂ ਨਾਲ ਕਨੈਕਸ਼ਨ ਦਿੱਤੇ ਹੋਏ ਸੀ। ਉਹ ਪਾਈਪ ਲੰਬਾ ਸਮਾਂ ਹੋਣ ਕਰਕੇ ਗਲ ਗਏ ਸੀ। ਉਹ ਪਾਈਪ ਗਲ ਗਏ ਅਤੇ ਕਿਤੇ ਸੀਵਰੇਜ ਦਾ ਪਾਣੀ ਚੱਕ ਲੈਂਦੇ ਸੀ ਨਾਲ। ਸੋ ਉਹ ਇਹਨਾਂ ਨੇ ਕਈ ਕਨੈਕਸ਼ਨ ਨੇ ਜਿਹੜੇ ਕੱਟੇ ਵੀ ਨੇ। ਅਤੇ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਵੀ ਕਹਿਣਾ ਚਾਹੁੰਦਾ ਲੋਕਾਂ ਨੂੰ ਕਿ ਆਪਣੇ ਆਪਣੇ ਕਨੈਕਸ਼ਨ ਚੈੱਕ ਕਰਵਾਓ। ਜਦੋਂ ਤੁਸੀਂ ਮੇਨ ਲਾਈਨ ਦੇ ਵਿੱਚੋਂ ਕਨੈਕਸ਼ਨ ਲੈਂਦੇ ਆ ਤਾਂ ਉਦੋਂ ਬਾਅਦ ਘਰ ਦੇ ਅੰਦਰ ਉਹਦੀ ਐਂਟਰੀ ਹੁੰਦੀ ਹੈ, ਤਾਂ ਉਹ ਕਨੈਕਸ਼ਨ ਚੈੱਕ ਕਰਵਾਓ। ਗਲਤੀ ਜੋ ਹੈ ਤਾਂ ਕਿਤੇ ਉੱਥੇ ਹੈ। ਬਾਕੀ ਵਿਰੋਧੀਆਂ ਨੇ ਸਵਾਲ ਚੱਕਣੇ ਨੇ, ਵਿਰੋਧੀ ਸਵਾਲ ਚੱਕਦੇ ਰਹਿਣਗੇ, ਇਸ ਚੀਜ਼ ਦਾ ਕੋਈ ਮਤਲਬ ਨਹੀਂ, ਕਿਉਂਕਿ ਸਾਰਾ ਸ਼ਹਿਰ ਜਾਣਦਾ ਜਿਹੜਾ ਕੰਮ ਵਿਰੋਧੀ ਪਿਛਲੇ 50 ਸਾਲਾਂ ਦੇ ਵਿੱਚ ਨਹੀਂ ਕਰਾ ਸਕੇ। ਹੁਣ ਵਿਰੋਧੀਆਂ ਨੂੰ ਅਸਲ ਤਕਲੀਫ ਤਾਂ ਇਹ ਹੈ ਕਿ ਅਸੀਂ ਕੰਮ ਕਿਉਂ ਕਰਾਤੇ। ਵਿਰੋਧੀਆਂ ਨੂੰ ਤਾਂ ਉਸ ਗੱਲ 'ਤੇ ਵੀ ਤਕਲੀਫ ਸੀ, ਮੈਂ ਦੇਖਿਆ ਤਾਂ ਇੱਕ ਦਿਨ ਉੱਥੇ ਜਾ ਕੇ ਖੜ੍ਹ ਗਏ ਸੀ, ਕਹਿੰਦੇ ਜੀ ਇਹ ਐਂ ਕਿਉਂ ਹੋ ਗਿਆ। ਉਹਨਾਂ ਨੇ ਇੰਟਰਲੋਕ ਟਾਇਲ ਲਵਾਉਂਦੇ ਸੀ ਜਾਖਲ ਰੋਡ 'ਤੇ, ਉਹ ਬੰਦ ਕਰਾਤੀ, ਕਹਿੰਦੇ ਜੀ ਫੋਰੈਸਟ ਦੀ ਜਗ੍ਹਾ ਇਹ। ਸੋ ਇਹ ਲੋਜਿਕ ਦੇ ਨਾਲ ਹੋਣਾ ਚਾਹੀਦਾ। ਜੋ ਵੀ ਵਿਰੋਧੀ ਵਿਰੋਧ ਕਰਨ ਅਸੀਂ ਸਵਾਗਤ ਕਰਾਂਗੇ, ਪਰ ਕੋਈ ਗੱਲ ਤਾਂ ਹੋਵੇ ਨਾ। ਉਹੀ ਜਾ ਕੇ ਖੜ੍ਹ ਜਾਂਦੇ ਨੇ, ਪੱਲੇ ਗੱਲੇ 'ਤੇ ਰਿਹਾ ਕੁਛ ਨਹੀਂ। ਹੁਣ ਉਹੀ ਇਕੱਲਾ ਵਿਰੋਧ ਤਾਂ ਕੋਈ ਹੁਣ ਤਾਂ ਫਿਰ ਲੋਕ ਵੀ ਸਮਝਦੇ ਨੇ ਨਾ। ਸੋ ਇਸ ਕਰਕੇ ਉਹ ਕੋਈ ਵਿਰੋਧ ਨਹੀਂ ਹੈ, ਅਸੀਂ ਲੋਕਾਂ ਦੇ ਕੰਮ ਕਰਨ ਦੇ ਲਈ ਵਚਨਬੱਧ ਹਾਂ ਅਤੇ ਕਰਾਂਗੇ।